ਹਾਂਜੀ ਪੰਜਾਬੀਓ, ਚੜ੍ਹਦੀ ਕਲਾ, ਠੀਕ ਜੇ ਭਾਈ ਸਾਰੇ? ਠੀਕ ਤੇ ਕਿੱਥੇ ਹੋਣੇ ਆ ਭਾਈ? ਹਰ ਇੱਕ ਦੇ ਅੰਦਰ ਇਸ ਟਾਈਮ ਤੇ ਇੱਕ ਦਰਦ ਆ ਕਿ ਸਰਕਾਰਾਂ ਦੇ ਨੌਕਰ ਤੇ ਆਵਾਮ ਦੇ ਸੇਵਾਦਾਰ ਜਦੋਂ ਅੰਮ੍ਰਿਤਧਾਰੀ ਬੀਬੀਆਂ ਨੂੰ ਇਹ ਗੱਲਾਂ ਕਹਿਣਗੇ ਕਿ ਤੇਰੇ ਪੁੱਤ ਨੇ ਬਹੁਤ ਕਮਾਈ ਕਰ ਲਈ, ਤੇਰੇ ਪੁੱਤ ਨੇ ਪੰਜਾਬ ਦੇ ਵਿੱਚ ਉਹ ਕੀਤਾ, ਜੇ ਕੀਤਾ, ਉਦੋਂ ਦਰਦ ਤੇ ਮਨ ਦੇ ਵਿੱਚ ਹੁੰਦਾ ਹੀ ਆ ਕਿ ਸਿਰਾਂ ਤੇ ਪੱਗਾਂ, ਵੇਖਣ ਨੂੰ ਚਿਹਰੇ ਮੋਹਰੇ ਸਿੱਖਾਂ ਵਰਗੇ, ਪਰ ਅੰਦਰ ਦੀ ਗੱਲ ਕੁਝ ਹੋਰ। ਸਾਰੇ ਜਾਣਦੇ ਹੀ ਹੋ ਐਸਪੀ ਹਰਪਾਲ ਸਿੰਘ, ਜਿਨ੍ਹਾਂ ਨੇ ਆ ਪਿੱਛੇ ਜਿਹੜੇ ਡਿਬ- ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚੋਂ ਸਿੱਖ ਆਏ ਨੇ, ਉਹਨਾਂ ਦੀ ਮੁਲਾਕਾਤਾਂ ਵਾਸਤੇ ਉਹਨਾਂ ਦੀਆਂ ਮਾਵਾਂ ਗਈਆਂ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਮਾਂ ਵੀ ਗਈ, ਤੇ ਉਹਨੇ ਕੀ ਉਹਨਾਂ ਨਾਲ ਕੀਤਾ ਸਾਰੇ ਜੱਗ ਨੇ ਵੇਖਿਆ। ਬਹੁਤ ਨਿੰਦਣਯੋਗ ਗੱਲ ਆ।